ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਜੰਡੋਕਿਆਂ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਬਰੀ ਵਾਲਾ ਮੰਡੀ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੇ ਆ, ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਸੂਈ ਸਵਾਈ ਪਹਿਲਾਂ ਝੋਟੀ ਵਿਕਾਊ ਕੀਤੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਠੀਕ ਠਾਕ ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ। ਬਾਈ ਗੁਰਮੀਤ, ਆਪਣਾ ਨੰਬਰ ਵੀ ਦੱਸ ਦੇ।
ਅਠਾਨਵੇਂ ਸੱਤ ਇਕਿਆਸੀ ਜ਼ੀਰੋ ਪੂਰਾ ਸੱਤ ਸੌ ਛੇ।
ਠੀਕ ਆ ਬਈ, ਇਹ ਘਰ ਦੀ ਆ ਝੋਟੀ?
ਨਹੀਂ ਜੀ, ਝੋਟੀ ਲਈ ਸੀ ਆਪਾਂ।
ਛੋਟੀ ਲਈ ਸੀ?
ਛੋਟੀ ਲਈ, ਕੱਟੀ ਲਈ ਸੀ।
ਠੀਕ ਆ। ਤੇ ਪਹਿਲਾ ਸੂਆ ਸੂਈ ਆ ਬਈ?
ਹਾਂਜੀ।
ਠੀਕ ਆ। ਕਿੰਨਾ ਕੁ ਦੁੱਧ ਪਾ ਦੂਗੀ ਬਈ?
ਇਹ ਜੇ ਪਾ ਦੂਗੀ ਦਸ ਗਿਆਰਾਂ ਕਿਲੋ ਜੀ।
ਦਸ ਗਿਆਰਾਂ ਕਿਲੋ ਦੇ ਲਗਭਗ ਪਾ ਦੂਗੀ।
ਹਾਂਜੀ ਹਾਂਜੀ।
ਠੀਕ ਆ। ਫਿਰ ਸੀਮਨ ਰਿਕਾਰਡ ਦਾ ਤਾਂ ਕੋਈ ਪਤਾ ਨਹੀਂ ਹੋਣਾ ਬਈ ਕਿਹੜੇ ਸੀਮਨ ਦੀ ਆ?
ਨਹੀਂ ਜੀ, ਨਹੀਂ ਜੀ, ਕੋਈ ਨਹੀਂ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਈ ਸੂਈ ਨੂੰ ਇਹਨੂੰ?
ਇਹਨੂੰ ਅੱਜ ਤੀਜਾ ਦਿਨ ਹੋ ਗਿਆ ਜੀ।
ਤੀਜਾ ਦਿਨ।
ਹਾਂਜੀ।
ਕਿੰਨਾ ਕੁ ਬੌਲਾ ਬਈ ਇਸ ਵਕਤ?
ਇਹ ਬੋਲਾ ਹੈਗਾ ਥੱਲੇ ਪੰਜ ਕਿਲੋ ਜੀ।
ਪੰਜ ਕਿਲੋ ਹੈਗਾ।
ਹਾਂਜੀ।
ਡੰਗ ਦਾ ਕਿ ਦੋਵੇਂ ਟਾਈਮਾਂ?
ਦੋਵਾਂ ਡੰਗਾਂ ਦਾ ਜੀ।
ਠੀਕ ਆ, ਦੋਵੇਂ ਟਾਈਮਾਂ, ਯਾਨੀ ਗਿਆਰਾਂ ਕੁ ਕਿਲੋ ਦੇ ਲਗਭਗ ਦੇ ਦੂਗੀ।
ਦੇ ਦੂਗਾ।
ਠੀਕ ਆ। ਲਓ ਬਈ, ਸੋਹਣੀ ਝੋਟੀ ਆ ਦੋਸਤੋ, ਸਿੰਗ ਬਿਲਕੁਲ ਕੁੰਡਾ ਦੋਸਤੋ। ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ, ਕਿਉਂਕਿ ਥੋੜਾ ਜਿਹਾ ਨਾ ਕੈਮਰੇ ਤੋਂ ਘਬਰਾਉਂਦੀ ਆ, ਥੋੜਾ ਜਿਹਾ ਸਿਰ ਜਿਹਾ ਹਿੱਸੇ ਕਰਕੇ ਹਿਲਾਉਂਦੀ ਆ ਬਾਈਆਂ ਦਾ। ਸੁਬਾਹ ਦਾ ਜੇ ਟਾਈਮ ਦੀ ਗੱਲ ਕਰੀਏ ਦੋਸਤੋ, ਸਾਢੇ ਛੇ ਹੋ ਚੁੱਕੇ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰਿਓ ਜੇ, ਕਿਉਂਕਿ ਬਾਈ ਨੇ ਹਜੇ ਚਵਾਈ ਕਰਨੀ ਆ। ਨੇੜੇ ਹੋ ਕੇ ਤੁਹਾਨੂੰ ਥਣ ਹਵਾਨਾ ਸਾਰਾ ਵਿਖਾ ਦਿੰਨੇ ਆ ਦੋਸਤੋ। ਕੱਦ ਕਾਠ ਸੋਹਣਾ ਦੋਸਤੋ, ਪੂਛ ਦੇ ਵਿੱਚ ਹੀ ਥੋੜੇ ਜਿਹੇ ਵਾਲ ਚਿੱਟੇ ਆ, ਬਾਕੀ ਜੈਡ ਬਲੈਕ ਆ। ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਰਾਜੀ ਪਲੀ ਚੰਗੀ ਆ, ਦੇਖ ਸਕਦੇ ਆ ਥਣਾਂ ਦਾ ਸਾਈਜ਼ ਗਿਆ ਸੋਹਣਾ। ਬਾਕੀ ਦੋਨੇ ਪਾਸੇ ਆਪਾਂ ਤੁਹਾਨੂੰ ਜੱਜਮੈਂਟ ਕਰਾਉਂਦੇ ਆ, ਦੇਖ ਸਕਦੇ ਆ। ਲਓ ਵੀ, ਦੂਜੇ ਪਾਸੇ ਤੋਂ ਵੀ ਜੱਜਮੈਂਟ ਤੁਸੀਂ ਲਾ ਲੈਣੀ ਹੈ ਥਣਾਂ ਦੀ। ਹਵਾਨੇ ਪੱਖ ਤੋਂ ਦੋਸਤੋ ਥੋੜ੍ਹੀਆਂ ਜਿਹੀਆਂ ਭਲਾਂ ਜਿਹੀਆਂ ਹੈਗੀਆਂ, ਉਸ ਢੰਗ ਨਾਲ ਜੱਜਮੈਂਟ ਕਰੋ ਜੀ। ਮਗਰਲੇ ਪਾਸੇ ਵੀ ਹਵਾਨਾ ਵੇਖ ਸਕਦੇ ਆ। ਬਾਕੀ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਚੰਗੀ ਆ। ਬਾਈ ਕਹਿੰਦਾ ਗਿਆਰਾਂ ਕਿਲੋ ਦੇ ਲਗਭਗ ਇਹਨੇ ਦੁੱਧ ਪਾ ਦੇਣਾ। ਕੱਟੇ ਨੂੰ ਜਨਮ ਦਿੱਤਾ, ਤੀਜਾ ਦਿਨ ਹੋ ਗਿਆ ਸੂਈ ਨੂੰ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ੍ਹ ਲਈ ਇੱਕ ਵਾਰੀ, ਗੇੜਾ ਕਢਵਾ ਦਈਏ। ਲਓ ਵੀ, ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਹਵਾਨਾ ਦੋਸਤੋ ਜੇ ਗੱਲ ਕਰੀਏ ਸੋਹਣਾ ਤਿਆਰ ਕੀਤਾ। ਥੋੜਾ ਜਿਹਾ ਨਾ ਕੈਮਰੇ ਤੋਂ ਘਬਰਾਉਂਦੀ ਕਰਕੇ ਇਹ ਥੋੜਾ ਜਿਹਾ ਖੜਦੀ ਘੱਟ ਆ, ਵੈਸੇ ਤੁਰੀ ਜਾਂਦੀ ਤਾਂ ਤੁਹਾਨੂੰ ਅਨੁਮਾਨ ਹੋ ਜਾਣਾ ਬੱਚੇ ਦਾ ਹੀ ਪੂਰਾ ਕਰਦੀ ਹੈ। ਬਾਕੀ ਪਿੱਠ ਪੁੜੇ ਨਹੀਂ ਨਿਗਾਹ ਮਾਰ ਸਕਦੇ ਆ। ਸੋਹਣੀ ਝੋਟੀ ਆ ਦੋਸਤੋ, ਬਾਡੀ ਬਣਤਰ ਦੀ, ਸਿੰਗ ਕੁਆਲਿਟੀ ਦੀ ਗੱਲ ਕਰੀਏ ਚੰਗਾ ਸਿੰਗ ਕੁਆਲਿਟੀ ਹੈ।
ਲਓ ਵੀ ਦੁਬਾਰੇ ਤੁਹਾਨੂੰ ਜੱਜਮੈਂਟ ਫੇਰ ਕਰਵਾ ਦਿੰਦੇ ਆ, ਕਿਉਂਕਿ ਥੋੜਾ ਜਿਹਾ ਨਾ ਕਿ ਦਿੱਕਤ ਆ ਜਾਂਦੀ ਹੈ ਕੋਈ ਪਸ਼ੂ ਨਾ ਖੜੇ ਤਾਂ ਵਿਖਾਉਣ ਦੇ ਵਿੱਚ। ਹਵਾਨਾ ਮਗਰਲੇ ਪਾਸੇ ਵੇਖੋਗੇ ਦੋਸਤੋ, ਸੋਹਣਾ ਤਿਆਰ ਕੀਤਾ ਹੋਇਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਦੁਬਾਰੇ ਜੱਜਮੈਂਟ ਫੇਰ ਕਰਵਾ ਦਿੰਨੇ ਆ। ਬਾਕੀ ਤੋਰ ਕੇ ਵਿਖਾਤੀ, ਰਾਜੀ ਭਲੀ ਚੰਗੀ ਆ, ਸੰਭਾਈ ਬਾਈ ਦੀ ਬਹੁਤ ਚੰਗੀ ਆ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਾਈ ਰੇਟ ਕੀ ਕਰਾਂਗੇ ਇਹਦਾ?
ਰੇਟ ਇਹਦਾ ਇੱਕ ਸੱਤਰ।
ਇੱਕ ਸੱਤਰ, ਠੀਕ ਆ। ਮਾਨਤਾਨ ਕਰ ਦਿਆਂਗੇ ਠੀਕ ਆ।
ਪੂਰਾ।
ਲਓ ਵੀ ਮਾਨਤਾਨ ਬਾਈਆਂ ਦਾ ਇੱਥੇ ਆਇਆਂ ਦਾ ਤੁਹਾਡਾ ਜ਼ਰੂਰ ਹੋ ਜਾਣਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਪਿੰਡ ਹੈਗਾ ਬਾਈ ਦਾ ਜੰਡੋਕੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਬਰੀ ਵਾਲਾ ਪੈ ਜਾਂਦੀ ਹੈ ਇਸ ਪਿੰਡ ਨੂੰ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।